ਹੈ।
ਇਹ ਤਾਂ ਤਿੰਨ ਹੀ ਨੇ, ਤੈਨੂੰ ਲੱਪ ਲੱਪ ਦੇ ਪਾਉਣੇ ਪੈਣੇ ਆ ਬੁੱਕ ਚ।
ਹਾਏ, ਬੁੱਕ ਚੋਂ ਲੱਭ ਲੱਭ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ ਤੇ ਮੇਰੀ ਡਿਊਟੀ ਥੋੜੀ ਜਿਹੀ ਹੁਣ ਡਬਲ ਟ੍ਰਿਪਲ ਹੋਈ ਪਈ ਆ। ਡਬਲ ਟ੍ਰਿਪਲ ਟ੍ਰਿਪਲ ਹੋਈ ਪਈ ਆ, ਡਬਲ ਤੋਂ ਵੀ ਟ੍ਰਿਪਲ ਹੋਈ ਪਈ ਆ, ਹੈਨਾ?
ਵਾਸ ਲੱਪ ਦੇ ਪਾਉਣੇ ਪੈਣੇ।
ਹਾਏ ਰੱਬਾ, ਜੁਝਾਰ ਮੈਂ ਕੋਈ ਮਾਸਟਰ ਨਹੀਂ ਹੈਗਾ।
ਤੈਨੂੰ ਵਾਸ ਵਾ ਪੜੀ ਤਾਂ ਹੋਈ ਨਾ।
ਮੈਂ ਨਹੀਂ ਪੜ੍ਹੀ, ਮੈਂ ਨਹੀਂ ਪੜ੍ਹੀ ਕੋਈ,
ਪੜੀ ਤਾਂ ਕੱਟ ਦੇ ਲੈ ਦੇ ਆਵਾਂ ਤੇ ਰਿਪੋਰਟ ਕਾਰਡ ਕੱਟ ਦੇ ਲੈ ਦੇ ਆਵਾਂ।
ਮੈਂ ਅਨਪੜ੍ਹ। ਰਿਪੋਰਟ ਕਾਰਡ, ਮੈਂ ਤਾਂ ਰਿਪੋਰਟ ਕਾਰਡ ਛੱਡ ਦੇਣੇ ਨੇ ਆਪਦੇ ਕਿਤੇ।
ਉਹਨਾਂ ਮੈਂ ਤੇ ਕੰਮ ਨਹੀਂ ਚੱਲਦਾ ਫਿਰ ਤੂੰ।
ਹਾਏ ਰੱਬਾ, ਮੈਂ ਅਨਪੜ੍ਹ ਆ, ਮੈਂ ਅਨਪੜ੍ਹ।
ਕਿੱਥੇ ਅਨਪੜ੍ਹ, ਡੈਡੀ ਪੁੱਛਦੇ ਹੋਣਾ।
ਡੈਡੀ ਤੇਰੇ ਕਿਤੇ ਟੀਚਰ ਲੱਗਿਆ ਸੀ ਜਿਹੜਾ ਮੈਨੂੰ ਪੜ੍ਹਾਉਂਦਾ ਸੀਗਾ ਜਿਹੜਾ।
ਡੈਡੀ ਖਾਣੇ ਤੇ ਕਿੰਨੀ ਪੜ੍ਹੀ।
ਉਹ ਮੈਂ ਉਹਨਾਂ ਨੂੰ ਵੀ ਕਹਿ ਦੂੰ ਵੀ ਕਹਿ ਦੋ ਅਨਪੜ੍ਹ। ਚੱਲ ਇਹ ਦੱਸ ਕੀ ਕਰਨਾ ਯਾਰ, ਬਹੁਤ ਲੇਟ।
ਤੈਨੂੰ ਫੋਸ ਲੱਪ ਦੇ ਪਾ ਦੇ।
ਹਾਏ, ਟਾਈਮ ਵੱਲ ਦੇਖ ਦੇਖ ਕੇ ਮੈਨੂੰ ਘਬਰਾਹਟ ਹੁੰਦੀ ਆ। ਅੱਜ ਸਵੇਰ ਦਾ ਕੈਮਰਾ ਔਨ ਨਹੀਂ ਕੀਤਾ ਕਿਉਂਕਿ ਮੇਰੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਸੀਗੀ ਤੇ ਉਹਦੇ ਕਰਕੇ ਕੁਛ ਇਹਦੇ ਪੇਪਰਾਂ ਕਰਕੇ ਹੁਣ ਨਾ ਥੋੜਾ ਜਿਹਾ ਮੈਨੂੰ ਚੈਨਲ ਵੱਲ ਥੋੜਾ ਜਿਹਾ ਧਿਆਨ ਘੱਟ ਜਾਂਦਾ, ਆਈ ਨਹੀਂ ਰਿਹਾ ਬੰਦਾ ਵਿੱਚ।
ਮੇਰੇ ਕਰਤੇ।
ਹਾਂ, ਚੈਨਲ ਵੱਲ ਧਿਆਨ ਘੱਟ ਜਾ ਰਿਹਾ ਜੀ ਦੇ ਪੇਪਰਾਂ।
ਮੰਮੀ ਤਿੰਨ ਤੋਂ ਇਹ ਨੇ ਹਨਾ, ਤਿੰਨ ਤੋਂ ਇਹ ਨੇ ਟਰੂ ਫੋਸ, ਬਾਕੀ ਦੋ ਤੇ 10 ਬੁੱਕ ਚ ਲੱਪ ਦੇ।
ਜਿਹੜਾ ਉਹਦੇ ਵਿੱਚ ਹੈ ਹੀ ਨਹੀਂ ਸਿਲੇਬਸ ਦੇ ਵਿੱਚ, ਕੁਐਸਚਨ ਆਨਸਰਾਂ ਦੇ ਵਿੱਚ, ਉਹ ਤਾਂ ਟੀਚਰ ਕਿੱਥੋਂ ਪਾ ਦੇਣਗੇ? ਆਪਦੇ ਕੋਲੋਂ ਪਾ ਦੇਣਗੇ।
ਹਾਂ, ਪਾ ਦੇ ਬੁੱਕ ਵਿੱਚ।
ਅਜੀਬ ਕਿਸਮ ਦੀ ਪੜ੍ਹਾਈ ਆ ਯਾਰ ਇਹ, ਨਵੇਂ ਤਰੀਕਾਂ ਦੀਆਂ ਪੜ੍ਹਾਈਆਂ ਜਿਹੜੀਆਂ।
ਇਹ ਨਵੀਂ ਤਰੀਕੇ ਦੀ ਪੜ੍ਹਾਈ ਆ ਨਾ ਇਹਨੇ ਮੈਂ ਕਿਸੇ ਸਕੂਲ ਚ ਲਾਉਂਦੀ ਸੀ।
ਚੱਲ ਹਟ ਕੇ ਸਰਕਾਰੀ ਚਲਾ,
ਨਹੀਂ ਨਹੀਂ ਨਹੀਂ, ਹੁਣ ਤਾਂ ਆਦਤ ਬਣ ਗਈ ਜੀ।
ਚੱਲ ਭਗਵੰਤ ਮਾਨ ਵਾਲੇ ਸਕੂਲ ਚਲਾ ਲਈ। ਚੱਲ ਸਰਕਾਰੀ ਸਕੂਲ ਚਲਾ, ਮੈਂ ਵੀ ਤਾਂ ਸਰਕਾਰੀ ਚ ਪੜ੍ਹੀ ਹੋਈ ਆ।
ਤੇ ਅਸੀਂ ਕੀ ਕਰੀਏ?
ਵੈਸੇ ਵਧੀਆ ਹੁੰਦੇ ਸੀ ਸਰਕਾਰੀ ਸਕੂਲ, ਹੁਣ ਵੀ ਵਧੀਆ ਨੇ। ਇਹ ਲੱਗਦਾ ਹੀ ਨਹੀਂਗਾ, ਮੈਂ ਇਹਦੀਆਂ ਮਿੰਨਤਾਂ ਕਰਦੇ ਲੱਗ ਜਾ ਲੱਗ ਜਾ।
ਨਾ ਕੌਣ
ਕੋਈ ਤੇਰੇ ਫਿਊਚਰ 'ਚ ਜਿੰਨੀਆਂ ਫੀਸਾਂ ਭਰਦੇ ਆ, ਫਿਊਚਰ 'ਚ ਇਹਦੇ ਕੰਮ ਆਉਣਗੀਆਂ।
ਤੂੰ ਚੱਲ
ਸਾਰੇ ਪੈਸੇ ਤੇਰੇ ਮੰਥਲੀ ਮੈਂ ਇਕੱਠੇ ਕਰਕੇ ਰੱਖ ਦਿਆ ਕਰੂੰਗੀ, ਠੀਕ ਆ?
ਹੁਣ ਤਾਂ ਮੈਂ ਉੱਥੇ ਚਾਰ ਦੋਸਤ ਨੇ।
ਕੋਈ ਨਾ, ਉਹਨਾਂ ਨੂੰ ਵੀ ਦੱਸ ਦਾਂਗੇ ਆਪਾਂ ਵੀ ਆਹ ਫੈਸਿਲਿਟੀ ਹੈਗੀਆਂ ਨੇ, ਵੀ ਆ ਜਾਓ ਤੁਸੀਂ।
ਕਿੱਥੇ ਫੈਸਿਲਿਟੀ?
ਯਾਰ ਮੈਨੂੰ ਭੁੱਖ ਲੱਗੀ ਪਈ ਆ, ਹਾਏ ਰੱਬਾ, ਕੋਈ ਚਾਹ ਦਾ ਕੱਪ ਪਿਆ ਦੋ।
ਕੋਈ ਨਾ, ਮੈਂ ਦੇ ਦੀ ਖਾਣਾ ਬਣਾ ਦੇ। ਕੋਈ ਨਾ, ਮੈਂ ਬਣਾ ਦਿੱਤਾ। ਇਹ ਤਿੰਨ ਡੂ ਫੋਸ ਪਾ ਤੇ ਬਾਕੀ ਬਾਅਦ ਚ ਦੇਖੀ ਤੂੰ। ਹਾਂ, ਇਹ ਵੀ ਪਾਰ ਹੀ ਪਾਇਆ ਮੈਡਮ ਨੇ। ਇਹ ਲਿਆਉਂਦਾ ਮੈਂ ਤਾਂ ਰੋਟੀ ਕਾਪੀ ਲਿਆਉਂਦਾ ਲਾ।
ਉਹਨੂੰ ਫੋਟੋ ਮੰਗਵਾ ਲਾ ਤੈਨੂੰ ਪਤਾ।
ਉਹਦਾ ਨੰਬਰ ਨਹੀਂ ਆ।
ਗਰੁੱਪ ਚੋਂ ਕੱਢ ਲਾ, ਫਰੈਂਡਾਂ ਦੇ ਨੰਬਰ ਰੱਖੀ ਦੇ ਹੁੰਦੇ ਨੇ, ਗਰੁੱਪ ਚੋਂ ਕੱਢ ਲਾ ਉਹਦਾ ਨੰਬਰ ਤਾਂ।
ਗਰੁੱਪ ਚ ਉਹਦੇ ਮੰਮੀ ਨੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਟਾਈਮ ਹੋ ਗਿਆ 9 ਵੱਜ ਕੇ 9:30 ਹੋ ਗਏ, 9 ਵੱਜ ਕੇ 9:30 ਹੋ ਗਏ, 9:30 ਹੋ ਗਏ ਮਾਰਨਿੰਗ ਦੇ। ਤੇ ਬਾਹਰ ਪੈ ਰਿਹਾ ਮੀਂਹ, ਮੌਸਮ ਬਹੁਤ ਵਧੀਆ ਹੋਇਆ ਪਿਆ ਤੇ ਕੰਮ ਆਪਣੇ ਹੋ ਵੀ ਗਿਆ ਤੇ ਰਹਿੰਦੇ ਵੀ ਆ। ਮੀਂਹ ਪੈਂਦਾ ਥੋੜਾ ਥੋੜਾ ਹੀ ਪੈਂਦਾ ਜਾਣੀ, ਮੌਸਮ ਬਹੁਤ ਵਧੀਆ। ਪਸ਼ੂਆਂ ਦਾ ਕੰਮ ਹੋ ਗਿਆ ਸੀ, ਕਣੀਆਂ ਪੈਂਦੀਆਂ ਤੇ ਉਹ ਗਏ ਹੋਏ ਨੇ ਪੱਠੇ ਵੱਢਣ। ਗੋਹਾ ਗੋਹਾ ਚੱਕਤਾ ਸੀ, ਪਸ਼ੂ ਆਰਾਮ ਨਾਲ ਬੈਠੇ ਆ। ਕੰਮ ਕਰਕੇ ਚੱਲ ਜਾਓ, ਜਦੇ ਗੋਹਾ ਕਰ ਦੇਣਗੇ ਫੇਰ। ਹੁਣ ਮੈਂ ਗੋਹਾ ਕਿਵੇਂ ਮੋੜੂ? ਤੂੰ ਵੀ ਬਹਿ ਜਾ ਅਨਮੋਲ। ਇੱਕ ਹੋਰ ਇੱਕ ਕਬੂਤਰ ਜਾਨਵਰਾਂ ਨੇ ਇੱਥੇ ਆਪਦਾ ਘਰ ਪੂਰਾ ਬਣਾਇਆ ਹੈ। ਇੱਕ ਹੱਥ ਨਾਲ ਗੋਹਾ ਮੋੜਾਂ, ਕਬੂਤਰਾ ਆ ਗਿਆ ਪੱਖੇ 'ਚ, ਤੈਨੂੰ ਫੇਰ ਪਤਾ ਲੱਗਣਾ। ਥੋੜਾ ਜਿਹਾ ਰਹਿ ਗਿਆ ਇੱਕ ਹੱਥ, ਚਲੋ ਬਹਿ ਜੂਗੀ ਹੁਣ, ਲਿਬੜੂਗੀ ਨਹੀਂ। ਤੇ ਮੌਸਮ ਤਾਂ ਵਧੀਆ ਹੋਇਆ ਪਿਆ। ਜੇ ਯਾਰ ਕਹਿੰਦਾ ਪਕੌੜੇ ਬਣਾ ਲਓ, ਯਾਰ ਨੂੰ ਅੱਜ ਛੁੱਟੀ ਆ, ਉਹਦੇ ਪੇਪਰ ਚੱਲਦੇ ਆ, ਤੁਹਾਨੂੰ ਪਤਾ ਹੀ ਆ। ਤੇ ਮੈਂ ਕਿਹਾ ਜੇ ਪਕੌੜੇ ਬਣਾ ਲਏ ਫਿਰ ਖਾ ਕੇ ਨੀਂਦ ਆ ਜਾਣੀ ਆ। ਰੋਟੀ ਉਹ ਬਣਾ ਕੇ ਖਾਂਦੇ ਆ, ਪਕੌੜੇ ਨਹੀਂ ਬਣਾਉਣੇ। ਪਕੌੜੇ ਫੇਰ ਸਹੀ ਪੇਪਰਾਂ ਤੋਂ ਬਾਅਦ। ਤੇ ਪਲੀਜ਼ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਬੈਲ ਦੇ ਨਾਲ ਸਬਸਕ੍ਰਾਈਬ। ਚਲੋ ਜੀ ਹੁਣ ਰੋਟੀ ਬਣਾਉਣੀ ਆ, ਹੱਥ ਧੋ ਲਈਏ ਪਹਿਲਾਂ। ਤੇ ਕੱਲ ਵਲੌਗ ਨਹੀਂ ਬਣਿਆਗਾ, ਬਣਾਈ ਤਾਂ ਸੀਗੀ ਥੋੜੀ ਜਿਹੀ ਵੀਡੀਓ ਪਰ ਐਡੀਟਿੰਗ ਨਹੀਂ ਹੋਈਗੀ। ਤੇ ਅੱਜ ਦੇਖੂੰਗੀ ਜੇ ਐਡੀਟਿੰਗ ਕਰਕੇ ਉਹਦੇ ਵਿੱਚ ਜੇ ਮੈਨੂੰ ਵਧੀਆ ਲੱਗੀ ਵੀਡੀਓ ਫਿਰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅੰਦਰ ਬੈਠ ਕੇ ਜੇ ਸਾਨੂੰ ਪੜ੍ਹਾਉਂਦੇ ਸੀਗੇ, ਗੱਲਾਂ ਬਾਤਾਂ ਜਿਹੀਆਂ ਮਾਰੀਆਂ ਸੀ। ਤੇ ਨਹੀਂ ਤੇ ਫਿਰ ਆਹ ਵਾਲਾ ਵਲੌਗ ਤਾਂ ਤੁਹਾਡੇ ਤੱਕ ਆਊਗਾ ਹੀ ਆਊਗਾ। ਚੌਂਕੜੀ ਮਾਰ ਕੇ ਬੈਠ ਕੇ ਪੜ੍ਹੀਦਾ।
ਤੇ ਉਹ ਅੱਜ ਦੇ ਉਹ ਲੈ ਕੇ ਦੇ ਦੂੰ।
ਹੈ ਉਹ ਲੈ ਦੂੰਗੀ ਹੁਣ, ਵਧੀਆ ਵਧੀਆ ਨੰਬਰ ਲੈ। ਕੀ ਕਹਿੰਦੇ ਨੇ ਹੁਣ ਟੇਬਲ ਨੂੰ?
ਲੈਣਾ।
ਲੈ ਤਾਂ ਬੈਠਣ ਦਾ ਤਰੀਕਾ ਦੇਖ ਲਓ, ਆਹ ਲੰਬ ਚੂ
ਨੰਬਰ ਕਿੱਥੇ
ਆਏਂ ਕਿਹਾ, ਮੈਂ ਕਿਹਾ ਲੰਬ ਚੂ ਲੋਟ ਬਹਿ ਜਾ, ਚੌਂਕੜੀ ਚੌਂਕੜੀ ਮਾਰ ਕੇ ਬੈਠ ਕੇ ਪੜ੍ਹ ਲਾ।
ਆਏ ਮੈਂ
ਚੱਲ ਤੂੰ ਪੜ੍ਹ, ਮੈਂ ਰੋਟੀ ਬਣਾਉਣੀ। ਹਾਂਜੀ, ਮੀਂਹ ਪੈਂਦਾ, ਪਕੌੜੇ ਬਣਾ।
ਨੀ ਪੈ ਰਿਹਾ ਪਕੌੜੇ
ਨਹੀਂ, ਪਕੌੜੇ ਨਹੀਂ ਬਣਾਉਣੇ ਹੈਗੇ।
ਮੈਂ ਕਦੋਂ ਬਣਾਵਾਂ?
ਹਾਏ, ਪਕੌੜੇ ਬਣਾਉਣ ਨੂੰ ਕਹਿੰਦਾ। ਪੇਪਰ ਖਤਮ ਹੋ ਜਾਣ ਫੇਰ ਪਕੌੜੇ ਬਣਾਵਾਂਗੇ। ਫਿਰ ਨੀਂਦ ਆ ਜਾਣੀ ਹੈ, ਨੇਸਤੀ ਜੀ ਆਊਗੀ, ਨਾ ਪੜ੍ਹਿਆ ਜਾਣਾ ਨਾ ਪੜ੍ਹਾਇਆ ਜਾਣਾ। ਤੇ ਰਸੋਈ ਦੀ ਹਾਲਤ ਦੇਖੋ, ਚਾਹ ਵਾਲੇ ਭਾਂਡੇ ਚੱਕਤੇ ਸੀ, ਦੁਬਾਰਾ ਦੀ ਚਾਹ ਵਾਲੇ ਪਏ ਆ, ਗਲਾਸ ਇਕੱਠੇ ਕਰਕੇ ਰੱਖੇ। ਜੁਝਾਰ ਨੇ ਦੁੱਧ ਪੀਤਾ ਸੀ, ਅਸੀਂ ਚਾਹ ਪੀਤੀ ਸੀ। ਚਲੋ ਮੈਂ ਲਾ ਕੇ ਟਰਾਈਪੋਡ ਤੇ ਚੱਕ ਕੇ ਆਹ ਸਮਾਨ ਜਿਹਾ ਤੇ ਰੋਟੀ ਬਣਾਵਾਂ।
ਤੇ ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਰੋਟੀ ਬਣਾਉਣ, ਕਿਉਂਕਿ jujhar ਨੂੰ ਭੁੱਖ ਲੱਗੀ ਹੋਈ ਸੀ ਤੇ ਨਾਲੇ ਟਾਈਮ ਜਿਹੜਾ ਓਵਰ ਹੋਈ ਜਾਂਦਾ ਸੀਗਾ। ਤੇ ਮੈਂ ਲੱਗੀ ਰੋਟੀ ਬਣਾਉਣ ਤੇ ਜਲਦੀ ਜਲਦੀ ਰੋਟੀ ਬਣਾ ਕੇ ਤੇ ਫਿਰ ਆਪਾਂ ਫਿਰ ਚੱਲਦੇ ਹਾਂ ਕਿਸੇ ਕੰਮ 'ਤੇ ਲੱਗਦੇ ਹਾਂ। ਤੇ ਟਾਈਮ ਤੁਹਾਨੂੰ ਦੱਸਿਆ ਹੀ ਆ ਵੀ 9:30 ਦਾ ਹੋ ਗਿਆ ਸੀਗਾ। ਤੇ ਪਰੌਂਠਾ ਬਣਾ ਕੇ ਦਿੰਦੀ ਹੁੰਦੀ ਹਾਂ ਮੈਂ jujhar ਨੂੰ, ਕਦੇ ਉਹ ਦਹੀਂ ਨਾਲ ਖਾ ਲੈਂਦਾ ਤੇ ਕਦੇ ਕੋਈ ਜਿੱਦਾਂ ਕੋਈ ਦਾਲ ਸਬਜ਼ੀ ਹੁੰਦੀ ਆ ਉਹਦੇ ਨਾਲ ਖਾ ਲੈਂਦਾ। ਹਲਕਾ ਜਿਹਾ ਨੂਣ ਪਾਉਂਦੀ ਹੁੰਦੀ ਹਾਂ ਪਰੌਂਠੇ ਦੇ ਵਿੱਚ। ਤੇ ਇਹਦਾ ਡੇਲੀ ਰੂਟੀਨ ਆ, ਵੈਸੇ ਦੋਨਾਂ ਬੱਚਿਆਂ ਦੀ ਡੇਲੀ ਰੂਟੀਨ ਆ ਪਰੌਂਠਾ ਖਾਣਾ, ਉਹਨਾਂ ਨੇ ਪਰੌਂਠੇ ਹੀ ਖਾਂਦੇ ਆ ਉਹ ਸਵੇਰੇ, ਹੋਰ ਕੁਛ ਨਹੀਂ ਮਤਲਬ ਖਾਂਦੇ ਹੈਗੇ ਇੱਦਾਂ। ਰੋਟੀ ਤਾਂ ਕਦੇ ਵੀ ਨਹੀਂ ਖਾਂਦੇ ਸਵੇਰੇ ਸਵੇਰੇ, ਸਿੰਪਲ ਰੋਟੀ। ਉਹਨਾਂ ਨੇ ਪਰੌਂਠੇ ਹੀ ਖਾਣੇ ਆ ਦੋਨਾਂ ਨੇ। ਤੇ ਵੱਡਾ ਬੇਟਾ ਚਲੇ ਗਿਆ ਸੀ ਜਿਵੇਂ ਤੁਹਾਨੂੰ ਦੱਸਿਆ, ਤੇ jujhar ਨੂੰ ਛੁੱਟੀ ਆ, ਪੇਪਰ ਚੱਲਦੇ ਆ ਤੁਹਾਨੂੰ ਪਤਾ ਹੀ ਆ।
ਉਹ ਆ ਗਈ, ਆ ਗਈ ਗੁਰੂ। ਲਓ ਜੀ, ਰੋਟੀ ਖਾ ਲਈ। ਰੋਟੀ ਖਾਣ ਉਪਰੰਤ ਸੰਗਤਾਂ ਸਟੱਡੀ ਕਰਨ ਬੈਠਣਗੀਆਂ। ਰੋਟੀ ਖਾਣ ਉਪਰੰਤ ਕੋਈ ਹੋਰ ਕੰਮ ਨਹੀਂ, ਕੋਈ ਕਿੱਤਾ ਨਹੀਂ, ਕੋਈ ਝਾੜੂ ਨਹੀਂ।
ਪਹਿਲਾ ਪੈਰਾ ਮੰਮੀ, ਪਹਿਲਾ ਪੈਰਾਗ੍ਰਾਫ ਤੋਂ ਬਾਅਦ
ਹਾਏ, ਪੈਰਾਗ੍ਰਾਫ ਪਾ ਦੋ ਇਹਦੇ। ਮੈਂ ਨਾ ਕੱਲ ਇੱਥੇ ਆਹ ਲੱਗੇ ਆ, ਉਹ ਤਾਕੀ ਤਾਕੀ ਲੱਗੇ ਇੱਥੇ।
ਤੇ ਤੋੜਾ ਕੀ ਪੈਂਦਾ ਮੰਮੀ ਮੇਰੇ ਪੜਾਉਣ ਵੇਲੇ ਤੋੜਾ ਪੈ ਜਾਂਦਾ ਤੇ
ਦੌਰਾ ਪੈਂਦਾ ਉਹ ਮੈਨੂੰ, ਜੇ ਨੂੰ ਪੜਾਉਣ ਵੇਲੇ ਮੈਨੂੰ ਦੌਰਾ ਪੈਂਦਾ। ਨਹਾਇਆ ਨੀ ਧੋਇਆ ਨਹੀਂ ਆਪ, ਸਾਰਾ ਪੜ੍ਹ ਕੇ ਫੇਰ ਇਹਨੇ ਨਹਾਉਣਾ। ਪਤਾ ਕੀ ਕੀ ਪੜ੍ਹਾਈ ਜਾਂਦੇ ਨੇ, ਫਲਾਣਾ ਧਮਕਾਣਾ।
ਨਾ।
ਲੋ ਜੀ, ਚਾਹ ਪੀਏ।
ਅੱਜ ਇਹਦਾ ਨਸ਼ਾ ਪੱਤਾ ਡਾਊਨ ਹੋ ਗਿਆ।
ਨਸ਼ਾ ਡਾਊਨ,
ਮਾਲ ਪੱਤਾ ਮੁੱਕਿਆ ਹੋਇਆ ਸੀ।
ਸਿਰ ਦੁਖਦਾ ਮੇਰਾ।
ਪੱਟੀਆਂ ਲੱਡੂ।
ਮੰਮੀ ਖਾਣੀ ਆ ਗੋਲੀ? ਹੈਂ?
ਤੇ ਲਓ ਜੀ, ਇੱਥੇ ਮੈਂ ਚਾਹ ਬਣਾ ਕੇ ਪੀਣ ਲੱਗੀ ਸੀ ਤੇ jujhar ਨਾਲ ਪੰਗੇ ਲੈਂਦੀ ਸੀ, jujhar ਹਟਦਾ ਨਹੀਂ ਸੀ, ਮੇਰਾ ਸਿਰ ਦੁਖਦਾ ਸੀਗਾ। ਤੇ 2 ਕੁ ਸ਼ਾਇਦ ਵੱਜ ਗਏ ਸੀ, 2 ਕੁ ਦਾ ਟਾਈਮ ਸੀ। ਫਿਰ ਮੈਂ ਚਾਹ ਬਣਾ ਕੇ ਲਿਆ ਕੇ ਇੱਥੇ ਲੱਗੀ ਸੀਗੀ ਚਾਹ ਪੀਣ। jujhar ਮੇਰੇ ਨਾਲ ਪੰਗੇ ਲੈਂਦਾ ਸੀ, ਫਿਰ ਮੈਂ ਵੀ ਉਹਦੇ ਨਾਲ ਪੰਗੇ ਲੈਂਦੀ ਸੀ। ਮੈਨੂੰ ਵਾਰ-ਵਾਰ ਕਹੀ ਜਾਂਦਾ ਸੀ, ਮੰਮਾ ਤੁਸੀਂ ਗੋਲੀ ਲੈ ਲਓ, ਗੋਲੀ ਲੈ ਲਓ। ਫਿਰ ਮੈਂ ਸੋਚਿਆ ਵੀ ਐਡੀ ਛੇਤੀ ਵੀ ਕੀ ਗੋਲੀ ਲੈਣੀ ਆ, ਵੀ ਚੱਲ ਕੋਈ ਗੱਲ ਨਹੀਂ, ਥੋੜ੍ਹਾ ਥੋੜ੍ਹਾ ਸਿਰ ਦੁਖਦਾ ਹਟ ਜਾਊਗਾ ਤੇ ਚਾਹ ਪੀ ਕੇ ਦੇਖ ਲੈਂਦੇ ਹਾਂ। ਮੈਂ ਕਿਹਾ ਵੀ ਚਾਹ ਪੀਤੀ ਤੇ ਜੇ ਹਟ ਜਾਊਗਾ। ਤੇ ਇੱਥੇ ਮੇਰੇ ਨਾਲ ਪੰਗੇ ਲਈ ਜਾਂਦਾ ਸੀਗਾ। ਤੇ ਲਓ ਜੀ, ਚਾਹ ਪੀਣ ਤੋਂ ਬਾਅਦ ਅੱਗੇ ਆਪਾਂ ਕਿਚਨ ਦੇ ਵਿੱਚ, ਤੁਹਾਨੂੰ ਦੱਸਿਆ ਹੀ ਆ ਵੀ ਸਾਰਾ ਕੰਮ ਰਹਿੰਦਾ ਸੀ, ਹਾਲੇ ਕੋਈ ਵੀ ਕੰਮ ਨਹੀਂ ਸੀ ਹੋਇਆ। ਰੋਟੀ ਬਣਾ ਕੇ ਖਾਧੀ ਹੋਈ ਸੀ, ਬਟ ਹੋਰ ਕੋਈ ਵੀ ਕੰਮ ਨਹੀਂ ਸੀ ਕੀਤਾ। ਉਸ ਤੋਂ ਬਾਅਦ ਬਸ ਮੈਂ ਜਦ ਹੀ jujhar ਨੂੰ ਪੜ੍ਹਾਉਣ ਲੱਗ ਗਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਆ ਕੇ ਕਿਚਨ ਸਾਫ਼ ਕੀਤਾ। ਜੇ ਮੈਂ ਨਾ ਕਰਦੇ ਫਿਰ ਵਧੀਆ ਨਹੀਂ ਲੱਗਦਾ ਹੈਗਾ ਤੇ ਨਾਲੇ ਫਿਰ ਕੱਲ੍ਹ 'ਤੇ ਗੱਲ ਚਲੀ ਜਾਂਦੀ। ਤੇ ਮੇਰੇ ਕੋਲ ਟਾਈਮ ਸੀਗਾ। jujhar ਕਹਿੰਦਾ, ਮੰਮਾ ਹੁਣ ਮੈਂ ਪੜ੍ਹਨਾ ਨਹੀਂ ਹੈਗਾ, ਹੁਣ ਤੁਸੀਂ ਆਪਣਾ ਕੰਮ ਕਰ ਲਓ ਸਾਰਾ। ਤੇ ਇਹੀ ਗੱਲ ਜੇ ਮੈਂ ਉਹਨੂੰ ਪਹਿਲਾਂ ਕਹਿੰਦੀ ਵੀ ਹੈ ਨਾ ਵੀ ਤੂੰ ਪਹਿਲਾਂ ਮੈਨੂੰ ਕੰਮ ਕਰ ਲੈਣ ਦੇ, ਆਪਾਂ ਬਾਅਦ ਵਿੱਚ ਆਰਾਮ ਨਾਲ ਫਰੈਸ਼ ਹੋ ਕੇ ਬੈਠ ਕੇ ਪੜ੍ਹਾਂਗੇ, ਹੈ ਨਾ, ਤੇ ਉਹਨੇ ਮੰਨਣੀ ਨਹੀਂ ਸੀ। ਫਿਰ ਕੀ ਜਵਾਕ ਦਾ ਰੌਲਾ ਪਵਾਉਣਾ, ਇਹਦੇ ਨਾਲੋਂ ਬਿਹਤਰ ਆ ਵੀ ਚਲੋ ਆਪਾਂ ਜਵਾਕ ਦੀ ਗੱਲ ਮੰਨ ਲਈ।
ਨਹੀਂ ਆਈ ਡੈਡੀ।
ਤੇ ਹੁਣ ਮੈਂ ਲੱਗੀ ਸੀ ਭਾਂਡੇ ਮਾਂਜਣ ਤੇ ਕੰਮ ਬਸ ਲੱਗੇ ਰਹੋ ਤਾਂ ਖਤਮ ਹੋ ਜਾਂਦਾ, ਤੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ, ਜੇ ਇੱਕ ਕੰਮ ਉਹ ਨਹੀਂ ਹੋ ਜਾਂਦਾ ਵੀ ਮਤਲਬ ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ ਜਿਹੀਆਂ ਹੋ ਜਾਂਦੀਆਂ।
ਮੁੱਤਾ ਨਹੀਂ ਆਏ।
ਅੱਜ ਤਾਂ ਕੰਮ ਮੁੱਕਣ 'ਚ ਹੀ ਨਾ ਆਵੇ, ਬਸ ਇਹ ਸਮਝ ਲੱਗੇ ਵੀ ਕੰਮ ਫੁੱਲ ਜੇ ਗਿਆ, ਵੀ ਇਹ ਤਾਂ ਖਤਮ ਹੀ ਨਹੀਂ ਹੁੰਦਾ ਹੈਗਾ। ਭਾਂਡੇ ਨਾਲੇ ਸਾਡੀ ਰੋਟੀ ਵਾਲੀ ਸੀਗੇ, ਤਾਂ ਵੀ ਮੈਨੂੰ ਐਂ ਲੱਗਣਾ ਵੀ ਹਾਏ ਰੱਬਾ ਕਿੰਨੇ ਭਾਂਡੇ ਆ, ਐਂ ਲੱਗਦਾ ਸੀ ਪਤਾ ਨਹੀਂ ਕਿੱਡਾ ਕੁ ਢੇਰ ਆ। ਨਾਲੇ ਅਸੀਂ ਤਿੰਨਾਂ ਜਾਣਿਆਂ ਨੇ ਰੋਟੀ ਉਹ ਖਾਧੀ ਸੀਗੀ, ਹੋਰ ਕੋਈ ਖਾਸ ਭਾਂਡਾ ਹੈ ਵੀ ਨਹੀਂ ਸੀਗਾ, ਸਾਰੇ ਧੋਤੇ ਹੋਏ ਸੀ ਪਹਿਲਾਂ। ਤੇ ਫਿਰ ਵੀ ਐਂ ਲੱਗੀ ਜਾਵੇ ਪਤਾ ਨਹੀਂ ਕਿੰਨੇ ਕੁ ਭਾਂਡੇ ਨੇ, ਕਿੰਨਾ ਕੁ ਸਾਰਾ ਕੰਮ ਆ ਹਾਲੇ। ਤੇ ਲਓ ਜੀ, ਭਾਂਡੇ ਧੋ ਕੇ ਕਿਚਨ ਕਲੀਨ ਕਰਕੇ ਤੇ ਉਸ ਤੋਂ ਬਾਅਦ ਮੈਂ ਚੱਕ ਲਿਆ ਵੱਡਾ ਸਾਰਾ ਝਾੜੂ, ਕਿਉਂਕਿ ਕੰਮ ਜਿਹੜਾ ਪਹਿਲਾਂ ਹੀ ਬਹੁਤ ਜ਼ਿਆਦਾ ਲੇਟ ਸੀ ਤੇ ਫਿਰ ਜੇ ਮੈਂ ਦੂਸਰੇ ਝਾੜੂ ਨਾਲ ਪਤਾ ਨਹੀਂ ਮੈਨੂੰ ਐਂ ਲੱਗਿਆ ਵੀ ਅੱਜ ਇਹਦੇ ਨਾਲ ਲਾਉਂਦੇ ਹਾਂ, ਜਲਦੀ ਜਲਦੀ ਕੰਮ ਨਿਬੜ ਜੂਗਾ। ਵੱਡਾ ਸਾਰਾ ਝਾੜੂ ਚੱਕ ਕੇ ਨਾ ਮੈਂ ਸਾਰਾ ਘਰ ਫਟਾਫਟ ਕਲੀਨ ਕੀਤਾ। ਤੇ ਕੱਲ੍ਹ ਨੂੰ ਫੇਰ ਜੇ ਹੁਣ jujhar ਦਾ ਕੋਈ ਪਤਾ ਨਹੀਂ ਮੂਡ ਦਾ, ਤੇ ਉਹ ਸਵੇਰੇ ਕਹਿ ਦੇਵੇ ਮੰਮਾ ਮੈਨੂੰ ਪੜ੍ਹਾਓ, ਫਿਰ ਕੱਲ੍ਹ ਨੂੰ ਫਿਰ ਉਹਨੂੰ ਛੁੱਟੀ ਆ। ਜੇ ਤਾਂ ਉਹਨੇ ਸਕੂਲ ਜਾਣਾ ਹੁੰਦਾ ਫਿਰ ਤਾਂ ਮੈਂ ਛੱਡ ਵੀ ਲੈਂਦੀ ਵੀ ਚੱਲ ਮੈਂ ਹੁਣ ਆਪਦਾ ਕੰਮ ਲੱਗੇ ਗਈ। ਫਿਰ ਮੈਂ ਕਿਹਾ ਵੀ ਚੱਲ ਕਰ ਹੀ ਦਿੰਦੀ ਹਾਂ, ਹੈ ਨਾ, ਜਿੱਦਾਂ ਇੱਕ ਆਦਤ ਵੀ ਆ ਵੀ ਡੇਲੀ ਕੰਮ ਕਰਨ ਦੀ, ਹੈ ਨਾ। ਮੈਨੂੰ ਫਿਰ ਐਂ ਲੱਗੀ ਜਾਂਦਾ ਹੁੰਦਾ ਵੀ ਵਧੀਆ ਨਹੀਂ ਲੱਗਦਾ ਹੈਗਾ, ਹੈ ਨਾ, ਵੀ ਸਾਰਾ ਕੰਮ ਕਰਨਾ ਨਿਬੇੜਨਾ ਹੀ ਵਧੀਆ ਲੱਗਦਾ ਆ। ਵੀ ਇੱਕ ਆਦਤ ਜਿਹੀ ਬਣੀ ਹੋਈ ਆ, ਰੂਟੀਨ ਜਿਹੀ ਆ ਨਾ, ਵੀ ਮਤਲਬ ਕਿਹੜਾ ਕਿਹੜਾ ਕੰਮ ਆਪਾਂ ਦਿਨ ਦੇ ਵਿੱਚ ਕਰਦੇ ਹਾਂ, ਜੇ ਇੱਕ ਵੀ ਨਾ ਕਰੀਏ। ਜਿੱਦਾਂ ਕੱਲ੍ਹ ਬਲੌਗ ਨਹੀਂ ਪਿਆ, ਉਹਦਾ ਵੀ ਰੀਜਨ ਇਹੀ ਆ ਵੀ ਕੱਲ੍ਹ ਵੀਡੀਓ ਥੋੜ੍ਹੀ ਜਿਹੀ ਬਣੀ ਤੇ ਫਿਰ ਜੇ ਬਣੀ ਵੀ ਸੀਗੀ ਉਹ ਐਡੀਟਿੰਗ ਨਹੀਂ ਸੀ ਹੋਈ, ਫਿਰ ਸਮਝ ਨਹੀਂ ਲੱਗੀ ਹੈਗੀ, ਫਿਰ ਮੈਂ ਛੱਡ ਦਿੱਤੀ। ਮੈਂ ਕਿਹਾ ਰਹਿਣ ਦਿਓ, ਚਲੋ ਵੀ ਕੱਲ੍ਹ ਨੂੰ ਬਲੌਗ ਬਣਾਵਾਂਗੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਮੈਂ ਠੀਕ ਹਾਂ, ਬਿਲਕੁਲ ਠੀਕ ਹਾਂ ਜੀ। ਤੁਸੀਂ ਟੈਨਸ਼ਨ ਲੈਂਦੇ ਸੀਗੇ, ਮੈਨੂੰ ਦੋ ਤਿੰਨ ਭੈਣਾਂ ਦੇ ਮੈਸੇਜ ਆਏ ਹਨਾ ਵੀ ਦੀਦੀ ਤੁਸੀਂ ਠੀਕ ਹੋ? ਹਾਂਜੀ ਹਾਂ, ਮੈਂ ਠੀਕ ਹਾਂ, ਬਿਲਕੁਲ ਠੀਕ ਹਾਂ। ਤੇ jujhar ਦੇ ਪੇਪਰਾਂ ਕਰਕੇ ਥੋੜ੍ਹਾ ਜਿਹਾ ਚੈਨਲ ਵੱਲ ਨਹੀਂ ਧਿਆਨ ਦਿੱਤਾ ਗਿਆ, ਵਲੋਗ ਨਹੀਂ ਬਣਿਆ ਹੈਗਾ, ਫਿਰ ਬੱਚੇ ਨੂੰ ਟਾਈਮ ਦੇਣਾ ਵੀ ਬਣਦਾ ਆ, ਤੇ ਉਹਦੇ ਕਰਕੇ ਹੋ ਗਿਆ ਥੋੜ੍ਹਾ ਜਿਹਾ ਹੈ ਨਾ। ਤੇ ਬਾਕੀ ਹੋਰ ਕੋਈ ਗੱਲਬਾਤ ਨਹੀਂ, ਮੈਂ ਬਿਲਕੁਲ ਠੀਕ ਠਾਕ ਹਾਂ, ਮੇਰੀ ਸਿਹਤ ਵੀ ਠੀਕ ਆ। ਥੋੜ੍ਹਾ ਜਿਹਾ ਮਤਲਬ ਇਹੀ ਆ ਵੀ ਆਹ ਮੌਸਮ ਜਿਹਦੇ ਕਰਕੇ ਆ ਫੀਵਰ ਜਿਹਾ ਲੱਗਦਾ ਸੀ ਅਤੇ ਨਾਲੇ ਮੇਰਾ ਸਿਰ ਦਰਦ ਹੋ ਰਿਹਾ ਸੀਗਾ, ਉਹਦੇ ਕਰਕੇ ਮੈਨੂੰ ਲੱਗਦਾ ਸੀ। ਹੋਰ ਮੈਂ ਠੀਕ ਆ ਬਿਲਕੁਲ, ਕੋਈ ਟੈਨਸ਼ਨ ਨਹੀਂ ਗੀ, ਬੜੇ ਵਧੀਆ ਆ ਆਪਾਂ ਸਾਰੇ ਜਾਣੇ ਠੀਕ ਨੇ, jujhar ਵੀ ਠੀਕ ਆ, jujhar ਦੇ ਡੈਡੀ ਵੀ ਅਤੇ ਵੱਡਾ ਬੇਟਾ ਵੀ ਠੀਕ ਆ, ਬਹੁਤ ਬਹੁਤ ਵਧੀਆ। ਅਤੇ ਕੋਈ ਵੀ ਟੈਨਸ਼ਨ ਦੀ ਗੱਲ ਨਹੀਂ ਹੈਗੀ, ਸਾਰੇ ਠੀਕ ਠਾਕ ਆਪਾਂ। ਦੇਖ ਲਓ ਤੁਸੀਂ ਇੰਨੀ ਫਿਕਰ ਕਰਦੇ ਹੋ, ਇੱਕ ਦਿਨ ਬਲੌਗ ਨਹੀਂ ਆਇਆ ਹੈਗਾ ਤਾਂ ਉਦੋਂ ਹੀ ਮੈਸੇਜ ਕਰਕੇ ਪੁੱਛਿਆ ਵੀ ਦੀਦੀ ਤੁਸੀਂ ਠੀਕ ਆ। Thank you so ਮੱਚ ਦੀਦੀ। ਅਤੇ ਲਓ ਜੀ ਆਪਾਂ ਪੋਚੇ ਵੀ ਲਾ ਤੇ। ਮੈਨੂੰ ਐਂ ਲੱਗਿਆ ਵੀ ਆਪਾਂ ਵੀ ਮਤਲਬ ਹੁਣ ਮੈਂ ਝਾੜੂ ਪੋਚਾ ਸਾਰਾ ਵਧੀਆ ਵਧੀਆ ਕਰ ਹੀ ਦਿੰਦੀ ਹਾਂ, ਵੀ ਜੇ ਕੱਲ੍ਹ ਨੂੰ ਨਾ ਵੀ ਹੋਇਆ ਨਾ, ਆਪਣਾ ਘਰ ਜਿਹੜਾ ਕਲੀਨ ਕਲੀਨ ਲੱਗੂਗਾ ਹੈ ਨਾ। ਲੇਟ ਝਾੜੂ ਪੋਚਾ ਕਰਨ ਦਾ ਇਹ ਵੀ ਫਾਇਦਾ ਹੈ ਵੀ ਦੂਜੇ ਦਿਨ ਫਿਰ ਸਾਫ਼ ਸਾਫ਼ ਲੱਗਦਾ ਹੁੰਦਾ ਹੈ। ਅਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਇੱਥੇ ਤਾਂ, ਮੇਰੇ ਖਿਆਲ ਨਾਲ ਪਤਾ ਨਹੀਂ 3:30 4 ਹੀ ਵੱਜ ਗਏ ਸੀਗੇ। ਇੰਨਾ ਲੇਟ ਝਾੜੂ ਪੋਚਾ ਕੀਤਾ, ਅੱਜ ਸਵੇਰ ਵਾਲੇ ਕੰਮ ਸ਼ਾਮ ਨੂੰ ਕਰੇ ਨੇ, ਦੇਖ ਲਓ। ਬੈੱਡ ਸ਼ੀਟ ਵੀ ਚੇਂਜ ਕਰਨ ਵਾਲੀ ਸੀਗੀ, ਫਿਰ ਮੈਂ ਕੀਤੀ ਨਹੀਂ ਹੈਗੀ। ਮੈਂ ਕਿਹਾ ਹੁਣ 2 ਦਿਨ ਛੁੱਟੀ ਹੈ jujhar ਨੂੰ, ਫਿਰ ਉੱਦਾਂ ਹੀ ਫਿਰੀ ਜਾਂਦਾ ਹੁੰਦਾ ਵੀ ਹੁਣ ਉੱਕਣੇ ਨਹੀਂ, ਚੱਪਲ ਚੁੱਪਲ ਘੱਟ ਪਾਉਂਦਾ, ਉੱਦਾਂ ਹੀ ਉਹ ਫਿਰੀ ਜਾਂਦਾ। ਮੈਂ ਕਿਹਾ ਚੱਲ ਹੁਣ ਕੱਲ੍ਹ ਨੂੰ ਕਰਾਂਗੇ, ਪਰਸੋਂ ਨੂੰ ਕਰੂੰਗੀ ਮਾਰਨਿੰਗ ਦੇ ਵਿੱਚ, ਕੱਲ੍ਹ ਨੂੰ ਵੀ ਨਹੀਂ ਕਰਨੀ ਹੈਗੀ ਹੁਣ, ਕੱਲ੍ਹ ਕੋਈ ਕੱਪੜੇ ਨਹੀਂ ਆਪਾਂ ਧੋਣੇਗੇ। ਅਤੇ ਸਿਰ ਤਾਂ ਮੇਰਾ ਹੁਣ ਵੀ ਨਹੀਂ ਹਟਿਆ, ਹਾਲੇ ਵੀ ਦੁਖੀ ਜਾਂਦਾ ਹੈ। ਹੁਣ ਵੀ ਮੈਂ ਵੀਡੀਓ ਐਡੀਟਿੰਗ ਕਰਦੀ ਹਾਂ, ਮੈਂ ਤਾਂ ਮਸਾਂ ਹੀ ਬੋਲਿਆ ਜਾਂਦਾ ਆ।
ਤੇ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਊਗੀ। ਤਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਬਾਏ।